ਦੇ ਸਾਡੀ ਜਥੇਬੰਦੀ ਦੇ ਨੁਮਾਇੰਦੇ ਇਕੱਠੇ ਹੋਏ ਨੇ ਤੇ ਸਾਡੇ ਪ੍ਰਧਾਨ ਜੀ ਭਾਜੀ ਸੁਖਵੰਤ ਸਿੰਘ ਜੀ ਉੱਥੇ ਮਰਨ ਵਰਤ ਤੇ ਧਰਨਾ ਲਾਇਆ ਸੀਗਾ ਤੇ ਅੱਜ ਉਹਨਾਂ ਨੇ ਧਰਨਾ ਛੱਡ ਕੇ ਉਹਨਾਂ ਨੇ ਮੰਗਾਂ ਸਾਡੀਆਂ ਮੰਨ ਲਈਆਂ ਤੇ ਧਰਨਾ ਲੱਗਾ ਹੋਇਆ ਸੀ ਤੇ ਧਰਨੇ ਦੇ ਵਿੱਚ ਉਹ ਅੱਜ ਉਹਨਾਂ ਨੇ ਆਖਿਆ ਵੀ ਇਹ ਜਿਹੜੇ 122 ਬੰਦੇ ਸੀ, 11 ਸੀਗੇ, ਉਹਨਾਂ ਨੂੰ ਉਠਾ ਦਿੱਤਾ ਜਾਵੇ। ਤੇ ਡੱਲੇਵਾਲ ਸਾਹਿਬ ਜਿਹੜੇ ਆ, ਉਹ ਉਹਨਾਂ ਕਿਹਾ ਵੀ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਮੈਂ ਇੱਥੇ ਰਹੂੰਗਾ। ਤੇ ਭਾਜੀ ਹੋਣੀ ਸਾਡੇ ਜਿਹੜੇ ਨੇ ਸੁਖਵੰਤ ਹੋਣੀ ਪ੍ਰਧਾਨ ਜੀ, ਉਹ ਅੱਜ ਦੁਬਲੀ ਆਏ ਹੋਏ ਆ ਤੇ ਉਹਨਾਂ ਦਾ ਸਵਾਗਤ ਲਈ ਅਸੀਂ ਅੱਜ ਇਹ ਸਾਡੇ ਜਥੇਬੰਦੀ ਜਿਹੜੀ ਆ, ਇਹ ਪ੍ਰਧਾਨ ਸਾਹਿਬ ਦੀ ਜਥੇਬੰਦੀ ਆ ਸੁਖਵੰਤ ਸਿੰਘ ਦੀ, ਉਹ ਅੱਜ ਅਸੀਂ ਉਹਨਾਂ ਦੇ ਘਰ ਪਹੁੰਚ ਕੇ ਉਹਨਾਂ ਦਾ ਸਵਾਗਤ ਕੀਤਾ ਹੈ।
ਸਿੰਘ ਦੁਬਲੀ। ਅੱਜ ਜੋ ਉਧਰ 122 ਬੰਦੇ ਅਸੀਂ ਮਰਨ ਵਰਤ ਤੇ ਬੈਠੇ ਸੀ, ਉਹ 5 ਦਿਨ ਸਾਡਾ ਮਰਨ ਵਰਤ ਚਾਲੂ ਰਿਹਾ। ਫਿਰ ਸੈਂਟਰ ਸਰਕਾਰ ਝੁੱਕ ਕੇ ਤੇ ਉੱਥੇ ਖਨੌਰੀ ਬਾਰਡਰ ਤੇ ਸਾਡੇ ਆਗੂਆਂ ਨਾਲ ਮੁਲਾਕਾਤ ਕਰਕੇ ਗਈ। ਜਿਹੜੀਆਂ ਮੰਗਾਂ ਰੱਖੀਆਂ ਵਾ, ਉਹਨਾਂ ਨੂੰ ਮੰਨ ਕੇ ਦੇ ਹੋਏ ਸਾਨੂੰ ਇੱਕ ਹਲਫੀਆ ਬਿਆਨ ਆ, ਸੈਕਟਰੀ ਜੋ ਖੇਤੀਬਾੜੀ ਸੈਕਟਰੀ ਆ, ਉਹ ਲਿਖ ਕੇ ਦੇ ਗਿਆ ਸਰਕਾਰੀ ਕਾਗਜ਼ ਤੇ ਮੋਹਰ ਲਾ ਕੇ। ਉਹ 14 ਤਰੀਕ ਫਰਵਰੀ ਦੀ ਮਤਲਬ ਉਹਨਾਂ ਮੀਟਿੰਗ ਸਾਡੇ ਨਾਲ ਚੰਡੀਗੜ੍ਹ ਰੱਖੀ ਆ। ਉਸ ਕਰਕੇ ਮੁੜ ਕੇ ਸਾਡੇ ਫੈਸਲਾ ਕੀਤਾ ਗਿਆ ਵੀ ਜਿਹੜੇ ਮਰਨ ਵਰਤ ਤੇ ਬੈਠੇ ਨੇ, ਇਹ ਮਰਨ ਵਰਤ ਤੋੜਿਆ ਜਾਵੇ। ਤੇ ਡੱਲੇਵਾਲ ਸਾਹਿਬ ਨੂੰ ਫਿਰ ਅਸੀਂ ਰਿਕੁਐਸਟ ਕੀਤੀ ਵੀ ਜੇ ਖਾਣਾ ਨਹੀਂ ਖਾਣਾ ਤੇ ਤੁਸੀਂ ਡੋਜ਼ ਲੈਣੀ ਸ਼ੁਰੂ ਕਰ ਦਿਓ। ਉਹ ਹੁਣ ਸਾਡਾ 14 ਫਰਵਰੀ ਜਿਹੜਾ ਉਹ ਸਾਡਾ ਦੁਬਾਰਾ ਉਹਨਾਂ ਨਾਲ ਚੰਡੀਗੜ੍ਹ ਮੀਟਿੰਗ ਆ। ਇਸ ਕਰਕੇ ਮੁੜ ਕੇ ਜਦੋਂ ਮਰਨ ਵਰਤ ਸਾਡਾ ਤੋੜਤਾ, ਫਿਰ ਸਾਨੂੰ ਉਹਨਾਂ ਨੇ ਘਰਾਂ ਨੂੰ ਭੇਜਤਾ। ਅੱਜ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੇ ਮੇਰੇ ਭਰਾ ਜਥੇਬੰਦੀ ਦੇ ਮੇਰੇ ਆਗੂ ਨੇ, ਸਾਰੇ ਮੇਰੇ ਕੋਲ ਮਿਲਣ ਵਾਸਤੇ ਆਏ ਆ। ਇਹਨਾਂ ਦਾ ਮੇਰੇ ਇੱਥੇ ਆਉਣ ਤੇ ਮੇਰੇ ਵੱਲੋਂ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।